ਜਿਹੜੇ ਸਾਡੀ ਹੁਣ ਦੀ ਸਰਕਾਰ ਹੈ, ਇਹਨਾਂ ਵੀ ਸਤਮਤ ਬਖਸ਼ੇ ਸਰਕਾਰ, ਇਹਨਾਂ ਨੂੰ ਵੀ ਇਹਨਾਂ ਨੂੰ ਵੀ ਵਾਹਿਗੁਰੂ ਅੱਛੀ ਸਤਮਤ ਬਖਸ਼ੇ, ਇਹਨਾਂ ਨੂੰ ਵੀ ਅੱਛੀ ਸੋਚ ਦੇਵੇ ਤਾਂ ਕਿ ਪੰਜਾਬ ਦਾ ਭਲਾ ਹੋਏ। ਪਿੱਛੇ ਲਗਭਗ ਚਾਰ ਸਾਲ 'ਚ, ਮਾਰਚ ਚਾਰ ਸਾਲ ਪੂਰੇ ਹੋ ਜਾਣੇ, ਚਾਰ ਸਾਲ 'ਚ ਇਹਨਾਂ ਨੇ ਪੰਜਾਬ ਨੂੰ ਤਬਾਹ ਕਰਤਾ, ਖਤਮ ਕਰਤਾ ਔਰ ਸਿਰਫ ਗੱਲਾਂ ਦੇ ਪਕੌੜੇ, ਗੱਲਾਂ ਦੇ ਕੜਾਹ ਖਵਾ ਖਵਾ ਕੇ ਲੋਕਾਂ ਨੂੰ ਰਜਾਇਆ। ਜਿਹੜਾ ਹੁਣ ਸੈਸ਼ਨ ਵੀ ਹੋਇਆ, ਉਸ ਸੈਸ਼ਨ ਦੇ ਅੰਦਰ ਵੀ ਇਹ ਗੱਲਾਂ ਸਾਰੀਆਂ ਸਾਫ਼ ਔਰ ਸਪਸ਼ਟ ਸਾਨੂੰ ਦਿਖੀਆਂ ਨੇ। ਸਾਨੂੰ ਪਤਾ ਹੈ ਕਿ ਜਿਹੜੇ ਮੀਡੀਆ ਅਦਾਰੇ ਨੇ ਜਾਂ ਸਾਡੇ ਪੱਤਰਕਾਰ ਵੀਰ ਨੇ, ਉਹਨਾਂ ਦੀ ਕੁਝ ਮਜਬੂਰੀਆਂ ਹੋ ਸਕਦੀਆਂ ਨੇ, ਪਰ ਆਫ the record ਤੁਸੀਂ ਵੀ ਸਾਡੇ ਨਾਲ ਹਾਮੀ ਭਰਦੇ ਹੋ ਕਿ ਪੰਜਾਬ ਜਿਹੜਾ ਹੈ, ਜਦ ਤੋਂ ਆਜ਼ਾਦੀ ਹੋਈ ਹੈ, ਸਭ ਤੋਂ ਜ਼ਿਆਦਾ ਥੱਲੇ ਲੈਵਲ ਤੇ ਚਲਾ ਗਿਆ। ਸਾਡੇ ਨਾਲ ਸ਼੍ਰੀ ਅਨਿਲ ਸਰੀਨ ਜੀ, ਸ਼੍ਰੀ ਅਨਿਲ ਸਰੀਨ ਜੀ ਭਾਰਤੀ ਜਨਤਾ ਪਾਰਟੀ ਦੇ ਸੂਬਾ ਜਨਰਲ ਸਕੱਤਰ ਨੇ, ਜਿਹੜੇ ਸਾਡੇ ਪੰਜਾਬ ਟੈਕਸ ਲਾਇਰਸ ਨੇ ਉਹਨਾਂ ਦੇ ਪ੍ਰਧਾਨ ਨੇ ਪੰਜਾਬ ਦੇ, ਔਰ ਜੋ ਪਹਿਲੇ ਵੀ ਕਈ ਵਾਰ ਦੱਸ ਚੁੱਕਿਆ, ਪੀਪੀਐਸਸੀ ਦੇ ਮੈਂਬਰ ਵੀ ਰਹੇ ਔਰ ਮੈਂ ਲਗਭਗ ਦੋ ਹਜ਼ਾਰ ਇੱਕ ਤੋਂ ਐਕਟਿਵ ਹਾਂ, ਤਦ ਤੋਂ ਲਗਾਤਾਰ ਇਹਨਾਂ ਨਾਲ ਮੈਨੂੰ ਕੰਮ ਕਰਨ ਦਾ ਮੌਕਾ ਮਿਲ ਰਿਹਾ। ਸਰਦਾਰ ਐਸ ਐਸ ਚੰਨੀ ਜੀ, ਸਾਡੇ ਸਰਦਾਰ ਐਸ ਐਸ ਚੰਨੀ ਜੀ ਸਾਬਕਾ ਚੀਫ ਇਨਫੋਰਮੇਸ਼ਨ ਕਮਿਸ਼ਨਰ ਨੇ, ਸਾਬਕਾ ਆਈਏਐਸ ਅਫਸਰ ਨੇ, ਉਹ ਪਾਰਟੀ ਦੇ ਬੁਲਾਰੇ ਨੇ ਔਰ ਦਾਸ ਦਾ ਨਾਮ ਵਿਨੀਤ ਜੋਸ਼ੀ ਹੈ ਤੇ ਮੈਂ ਹਮੇਸ਼ਾ ਤੁਹਾਡੀ ਸੇਵਾ 'ਚ ਲੱਗਿਆ ਰਹਿਣਾ। ਤੇ ਮੇਰੀ ਹੁਣ ਬੇਨਤੀ ਹੈ ਅਨਿਲ ਜੀ ਨੂੰ ਕਿ ਜਿਸ ਮੰਤਵ ਨਾਲ ਇਹ ਪੱਤਰਕਾਰ ਮਿਲਣੀ ਸੱਦੀ ਸੀ, ਜਿਸ ਉਦੇਸ਼ ਨਾਲ ਪੱਤਰਕਾਰ ਮਿਲਣੀ ਸੱਦੀ ਸੀ, ਦੋ ਹਜ਼ਾਰ ਛੱਬੀ ਦੇ ਪਹਿਲੇ ਦਿਨ ਸੱਦੀ ਸੀ, ਆਪ ਜੀ ਨਾਲ ਉਹਦੀ ਸਾਰੀ ਗੱਲਬਾਤ ਸ਼ੇਅਰ ਕਰਨ। ਅਨਿਲ ਸਰੀਨ ਜੀ।
ਸਭ ਦਾ ਅੱਜ ਦੀ ਇਸ ਪ੍ਰੈਸ ਵਾਰਤਾ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਤੇ ਅੰਗਰੇਜ਼ੀ ਸਾਲ ਸਾਡਾ ਦੋ ਹਜ਼ਾਰ ਛੱਬੀ ਦੀ ਉਹਦੀਆਂ ਸ਼ੁਭ ਕਾਮਨਾਵਾਂ ਸਾਰਿਆਂ ਨੂੰ। ਦੋ ਹਜ਼ਾਰ ਛੱਬੀ ਦੇ ਵਿੱਚ ਮੇਰੇ ਸਾਰੇ ਭੈਣ ਭਰਾਵਾਂ ਦੇ ਉੱਤੇ ਪਰਮਾਤਮਾ ਕਿਰਪਾ ਬਣਾਏ ਰੱਖਣ, ਪਰਿਵਾਰ ਤਰੱਕੀ ਕਰੇ, ਤੁਸੀਂ ਸਾਰੇ ਤਰੱਕੀਆਂ ਕਰੋ। ਔਰ ਸਾਲ ਦੇ ਪਹਿਲੇ ਦਿਨ ਹੀ ਤੁਹਾਨੂੰ ਮਿਲਣ ਦਾ ਸਬਬ ਬਣ ਗਿਆ। ਔਰ ਜਾਂਦੇ ਜਾਂਦੇ ਸਾਲ ਦੇ ਵਿੱਚ ਅਖੀਰਲੀ ਸੱਟ ਵੀ ਇਸ ਸਰਕਾਰ ਨੇ ਤੁਹਾਡੇ ਤੇ ਮਾਰੀ ਹੈ, ਤੁਹਾਡੇ ਪੱਤਰਕਾਰ ਭਾਈਚਾਰੇ ਤੇ ਮਾਰੀ ਹੈ। ਕੱਲ ਪਤਾ ਲੱਗਿਆ ਕਿ ਤੁਹਾਡੇ ਦਸ ਪੱਤਰਕਾਰ ਭਰਾਵਾਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ ਹੈ। ਕਿਆ ਇਸ ਤਰੀਕੇ ਨਾਲ ਪ੍ਰੈਸ ਦੀ ਆਵਾਜ਼ ਦਬਾਈ ਜਾ ਸਕਦੀ ਹੈ? ਔਰ ਜਦੋਂ ਸਰਕਾਰ ਇਸ ਹੱਦ ਤੱਕ ਆ ਜਾਵੇ, ਉਦੋਂ ਸਰਕਾਰ ਦਾ ਮੈਂ ਸਮਝਦਾ ਕਿ ਪਤਨ ਨਿਸ਼ਚਿਤ ਹੋ ਜਾਂਦਾ ਜਦੋਂ ਪ੍ਰੈਸ ਦੀ ਫਰੀਡਮ ਔਰ ਉਹਦਾ ਅਸਰ ਜੋ ਵੀ ਹਰਸ਼ ਜਿਹੜਾ ਐਮਰਜੈਂਸੀ ਲਗਾਉਣ ਦੇ ਵਿੱਚ ਜਿਹੜਾ ਹੋਇਆ ਉੱਨੀ ਸੌ ਪਝੱਤਰ ਦੇ ਵਿੱਚ, ਔਰ ਉਹਦੇ ਬਾਅਦ ਜੋ ਇੰਦਰਾ ਗਾਂਧੀ ਦਾ ਹਾਲ ਹੋਇਆ ਸੀਗਾ, ਮੈਨੂੰ ਲੱਗਦਾ ਕਿ ਉਹ ਦਿਨ ਦੂਰ ਨਹੀਂਗਾ ਜਦੋਂ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਔਰ ਭਗਵੰਤ ਮਾਨ ਦਾ ਵੀ ਹਾਲ ਹੋਣ ਲੱਗੇਗਾ, ਜਦੋਂ ਪ੍ਰੈਸ ਦੇ ਉੱਤੇ ਤੁਸੀਂ ਇੱਕ ਤਰ੍ਹਾਂ ਦੀ ਐਮਰਜੈਂਸੀ ਲਗਾ ਦਿਓਗੇ ਕਿ ਤੁਹਾਡੇ ਖਿਲਾਫ ਕੋਈ ਖਬਰ ਬੋਲੇ ਸਹੀ, ਤੁਹਾਡੀ ਪੋਲ ਖੋਲੇ ਸਹੀ, ਤੇ ਪੁਲਿਸ ਤੰਤਰ ਦਾ ਪ੍ਰਯੋਗ ਕਰਦੇ ਹੋਏ ਐਫ ਐਫ ਆਈ ਆਰ ਕਰਕੇ ਉਹਨਾਂ ਨੂੰ ਡਰਾਓ ਧਮਕਾਓ ਤਾਂ ਕਿ ਤੁਸੀਂ ਉਹਨਾਂ ਦੇ ਅੱਗੇ ਬੋਲ ਨਾ ਸਕੋ। ਲੇਕਿਨ ਮੈਨੂੰ ਵਿਸ਼ਵਾਸ ਹੈ ਤੁਹਾਡੇ ਤੇ ਕਿ ਤੁਸੀਂ ਪੰਜਾਬ ਦੇ ਬਹੁਤ ਹੀ ਜ਼ਿੰਮੇਵਾਰ ਸਾਥੀ ਹੋ ਔਰ ਸਮੇਂ-ਸਮੇਂ ਸਿਰ ਇਹ ਸਰਕਾਰ ਦੀਆਂ ਨਾਕਾਮੀਆਂ, ਧੱਕੇਸ਼ਾਹੀਆਂ ਤੁਸੀਂ ਐਸੇ ਤਰੀਕੇ ਨਾਲ ਐਕਸਪੋਜ਼ ਕਰਦੇ ਰਹੋਗੇ ਔਰ ਪੰਜਾਬ ਦੀ ਜਨਤਾ ਨੂੰ ਇੱਕ ਸਹੀ ਆਇਨਾ ਦਿਖਾਉਣ ਦਾ ਜਿਹੜਾ ਤੁਹਾਡੀ ਜ਼ਿੰਮੇਵਾਰੀ ਹੈ ਉਸ ਨੂੰ ਤੁਸੀਂ ਪੂਰੀ ਕਰੋਗੇ। ਭਾਰਤੀ ਜਨਤਾ ਪਾਰਟੀ ਇਸ ਐਫ ਆਈ ਆਰ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਹੈ, ਇਸ ਨੂੰ ਸਿੱਧਾ ਸਿੱਧਾ ਪ੍ਰੈਸ ਦੇ ਉੱਤੇ ਹਮਲਾ ਕਰਾਰ ਦਿੰਦੀ ਹੈ ਔਰ ਇਮੀਡੀਏਟਲੀ ਇਸ ਐਫ ਆਈ ਆਰਸ ਨੂੰ ਕੁਐਸ਼ ਕਰਨ ਵਾਸਤੇ ਜਾਂ ਵਾਪਸ ਲੈਣ ਵਾਸਤੇ ਸਰਕਾਰ ਨੂੰ ਚੇਤਾਵਨੀ ਦਿੰਦੀ ਹੈ। ਹੁਣ ਦੂਸਰਾ ਵਿਸ਼ਾ ਜਿਹੜਾ ਉਹ ਇਹ ਹੈ ਕਿ ਕੱਲ ਤੁਸੀਂ ਸਾਰਿਆਂ ਨੇ ਹਰਪਾਲ ਚੀਮਾ ਜੀ ਦੀ ਪ੍ਰੈਸ ਕਾਨਫਰੰਸ ਸੁਣੀ। ਮੈਨੂੰ ਇੱਕ ਨਹੀਂ ਸਮਝ ਆਉਂਦਾ ਕਿ ਇਹਨੂੰ ਸੂਬੇ ਦਾ ਵਿੱਤ ਮੰਤਰੀ ਬਣਾਇਆ ਕਿਹਨੇ ਹੈ। ਉਹ ਆਪਾਂ ਇੱਕ ਕਹਾਵਤ ਸੁਣੀ ਹੈ ਨਾ, ਇੱਕ ਕਵੀ ਜਿਹੜਾ ਹੈਗਾ ਮੰਚ ਤੇ ਚੜ੍ਹ ਜਾਂਦਾ ਸੀਗਾ ਤੇ ਉਹ ਕਵਿਤਾ ਸੁਣਾਵੇ ਤੇ ਥੱਲੋਂ ਵੰਸ ਮੋਰ ਵੰਸ ਮੋਰ ਕਰੀ ਜਾਣ। ਉਹ ਜੋ ਦਸ ਵਾਰੀ ਦਸ ਬਾਰਾਂ ਵਾਰੀ ਹੋ ਗਿਆ ਤਾਂ ਕਵੀ ਕਹਿੰਦੇ ਦੱਸੋ ਸਹੀ ਮੈਨੂੰ ਇਸ ਕਵਿਤਾ 'ਚ ਹੈ ਕਿਹੜਾ ਬਾਹਰ। ਉਹ ਕਹਿੰਦਾ ਅਸੀਂ ਤੈਨੂੰ ਨਹੀਂ ਪੁੱਛਦੇ ਪਏ, ਅਸੀਂ ਤੇ ਵੰਸ ਮੋਰ ਕਰਦੇ ਪਏ ਹਾਂ, ਅਖੀਰ ਉਹ ਬੰਦਾ ਤੇ ਆਵੇ ਜਿਹਨੇ ਤੈਨੂੰ ਸਟੇਜ ਤੇ ਚੜਾਇਆ, ਜਿਹਨੇ ਤੈਨੂੰ ਸਟੇਜ ਤੇ ਚੜਾਇਆ ਸੀ ਉਹ ਬੰਦਾ ਲੱਭਦੇ ਪਏ ਆ। ਤਾਂ ਸੋ ਹਿਸਾਬ ਸਾਡੇ ਵਿੱਤ ਮੰਤਰੀ ਦਾ ਕਿ ਝੂਠ ਤੇ ਝੂਠ। ਫਿਰ ਮੈਨੂੰ ਤੇ ਹੋਰ ਵੀ ਸ਼ਰਮ ਆਉਂਦੀ ਹੈ, ਮੇਰਾ ਮੇਰਾ ਵਕੀਲ ਭਰਾ ਹੈ, ਮੇਰਾ ਵਕੀਲ ਭਰਾ, ਮੈਨੂੰ ਹੋਰ ਵੀ ਸ਼ਰਮ ਆਉਂਦੀ ਹੈ।
ਕਿ ਇੰਨਾ ਕੁਫਰ ਤੋਲੋਗੇ, ਇੰਨਾ ਝੂਠ ਬੋਲੋਗੇ? ਕੱਲ ਉਹਨਾਂ ਨੇ ਇੱਕ ਐਲੀਗੇਸ਼ਨ ਲਗਾਇਆ ਸੀਗਾ। ਇਹ ਇਹ ਦੇਖੋ, ਇੱਕ ਮਿੰਟ ਵਾਪਸ। ਇਹ ਰਿਪੋਰਟ ਉਹਨਾਂ ਨੇ ਦਿਖਾਈ ਸੀ ਕੱਲ ਕਿ ਜਿਹੜੀ Standing Committee on Rural Development and Panchayati Raj, ਐਸੇ ਰਿਪੋਰਟ ਦਾ ਉਹਨਾਂ ਨੇ ਹਵਾਲਾ ਦਿੱਤਾ ਸੀਗਾ ਔਰ ਇਸ ਰਿਪੋਰਟ ਦੇ ਪਾਰਟ ਚਾਰ ਦੇ ਵਿੱਚ, ਨੈਕਸਟ, ਹਾਂ, ਇਹਨੂੰ ਥੋੜਾ ਵੱਡਾ ਕਰ ਦੇ ਬੇਟਾ, ਪਹਿਲੇ ਵਾਲਾ ਪੇਜ, ਜਿਹਦਾ ਹਵਾਲਾ ਦਿੱਤਾ ਕਿ ਸਰਕਾਰ ਨੇ ਜਿਹੜੀ ਉਸ ਸਟੈਂਡਿੰਗ ਕਮੇਟੀ ਦੀ ਜਿਹੜੀ ਰਿਪੋਰਟ ਹੈਗੀ ਹੈ ਕਿ ਪੰਦਰਾਂ ਦੋ ਦੋ ਹਜ਼ਾਰ ਪੱਚੀ ਨੂੰ ਪੈਂਡਿੰਗ ਲਾਇਬਿਲਿਟੀਜ਼ ਬਾਰਾਂ ਹਜ਼ਾਰ ਵੇਜਿਸ ਦੀਆਂ ਤੇ ਗਿਆਰਾਂ ਹਜ਼ਾਰ ਦੋ ਸੌ ਸਤਾਈ ਕਰੋੜ ਰੁਪਈਆ ਮਟੀਰੀਅਲ ਕੰਪੋਨੈਂਟ ਦੇ, ਯਾਨੀ ਕਿ ਤੇਈ ਹਜ਼ਾਰ ਚਾਰ ਸੌ ਛਿਆਲੀ ਕਰੋੜ ਰੁਪਈਆ ਪੈਂਡਿੰਗ ਹੈ। ਇਹੀ ਦਿਖਾਇਆ ਨਾ ਕੱਲ, ਤੇਈ ਹਜ਼ਾਰ ਚਾਰ ਸੌ ਛਿਆਲੀ ਕਰੋੜ ਰੁਪਈਆ ਮਨਰੇਗਾ ਮਨਰੇਗਾ ਦੇ ਵਿੱਚ ਤੇਈ ਹਜ਼ਾਰ ਚਾਰ ਸੌ ਛਿਆਲੀ ਪੁਆਇੰਟ ਸਤਾਈ ਕਰੋੜ ਰੁਪਈਆ, ਇਹ ਕੱਲ ਹਰਪਾਲ ਚੀਮਾ ਜੀ ਨੇ ਦਿਖਾਇਆ। ਇਹੀ ਦਿਖਾਇਆ, ਤੁਸੀਂ ਸਾਰੇ ਪ੍ਰੈਸ ਕਾਨਫਰੰਸ ਗਏ ਸੀ। ਲੇਕਿਨ ਅੰਗਰੇਜ਼ੀ ਕਿੰਨੀ ਕੁ ਆਉਂਦੀ ਹੈ, ਮੈਂ ਹੁਣ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦਾ। ਅੱਖਾਂ ਦਾ ਚਸ਼ਮਾ ਕਿਸ ਨੰਬਰ ਦਾ, ਮੈਂ ਇਸ ਬਾਰੇ ਕਮੈਂਟ ਨਹੀਂ ਕਰ ਸਕਦਾ। ਐਸੇ ਰਿਪੋਰਟ ਦੇ ਨੈਕਸਟ ਪੈਰੇ ਵਿੱਚ, ਇਹ ਉਹਦਾ ਨੈਕਸਟ ਪੈਰਾ, ਨੈਕਸਟ ਪੇਜ ਦੇ ਉੱਤੇ ਉਸੇ ਕੰਟੀਨਿਊਟੀ ਹੈ, ਉਹਦੇ ਤੇ ਜਿਹੜਾ ਹੈਗਾ ਵਾ ਡਿਪਾਰਟਮੈਂਟ ਆਫ ਰੂਰਲ ਡਿਵੈਲਪਮੈਂਟ ਦਾ ਜਿਹੜਾ ਰਿਪਲਾਈ ਹੈਗਾ, ਥੋੜਾ ਉੱਪਰਲਾ ਪਹਿਲਾਂ ਹਾਈਲਾਈਟ ਕਰ ਦਿਓ ਜਰਾ। ਹਾਂ, Mahatma Gandhi National Rural Employment Guarantee MNREGA ਦੋ ਹਜ਼ਾਰ ਪੱਚੀ is demand driven. ਜਿਹੜਾ ਉਹਦਾ ਜਵਾਬ ਸੀਗਾ, ਉਸ ਜਿਹੜੀ ਆਬਜ਼ਰਵੇਸ਼ਨ ਸੀ ਉਹਨਾਂ ਦੀ, ਉਹਦਾ ਜਵਾਬ ਸੀ ਕੀ ਸੀ, ਮੈਂ ਉਹ ਪੜ੍ਹ ਰਿਹਾ ਤੁਹਾਡੇ ਸਾਹਮਣੇ। Is demand driven wage employment program, ਕਿ ਜਿਵੇਂ ਜਿਵੇਂ ਡਿਮਾਂਡ ਹੁੰਦੀ ਹੈ ਉਹ ਹੁੰਦਾ। ਔਰ ਇਸ ਦੇ ਵਿੱਚ ਜਿਹੜੀ ਪਹਿਲੀ ਇੰਸਟਾਲਮੈਂਟ ਹੁੰਦੀ ਹੈ ਜੀ, ਉਹ ਫਸਟ ਹਾਫ ਆਫ ਅਪ੍ਰੈਲ, ਯਾਨੀ ਕਿ ਸਾਲ ਸ਼ੁਰੂ ਹੁੰਦੇ ਹੀ ਪਹਿਲੇ ਪੰਦਰਾਂ ਦਿਨਾਂ ਦੇ ਵਿੱਚ ਪਹਿਲੀ ਇੰਸਟਾਲਮੈਂਟ ਸਾਰੀਆਂ ਸੂਬਿਆਂ ਨੂੰ ਮਨਰੇਗਾ ਦੀ ਪਹੁੰਚ ਜਾਂਦੀ ਹੈ, ਤਾਂ ਕਿ ਕਿਸੇ ਗਰੀਬ ਦਾ ਕੋਈ ਹੱਕ ਨਾ ਮਾਰਿਆ ਜਾ ਸਕੇ, ਕਿਸੇ ਦਾ ਕੋਈ ਵੇਜ ਰੁਕੇ ਨਾ। ਔਰ ਸੈਕੰਡ ਸੈਕੰਡ ਤੁਸੀਂ ਇੱਥੋਂ ਪੜ੍ਹ ਸਕਦੇ ਹੋ, ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਔਰ ਇਸੇ ਚ ਲਿਖਿਆ, ਸੈਕੰਡ ਜਿਹੜਾ ਹੈਗਾ, ਉਹ ਜਦੋਂ ਤੁਸੀਂ ਆਪਣੇ ਬਿੱਲ ਭੇਜਦੇ ਹੋ ਉਹਨਾਂ ਨੂੰ, ਸੈਕੰਡ ਇੰਸਟਾਲਮੈਂਟ ਉਦੋਂ ਰਿਲੀਜ਼ ਕੀਤੀ ਜਾਂਦੀ ਹੈ। This is part of the official document, ਮੈਂ ਆਪਣੇ ਕੋਲ ਕੁਝ ਨਹੀਂ ਕਹਿ ਰਿਹਾ। ਫਿਰ ਉਸ ਦੇ ਬਾਅਦ ਤੁਸੀਂ ਇਹ ਪੜੋਗੇ, ਸੈਂਟਰਲ ਗਵਰਨਮੈਂਟ ਕੀ ਕਹਿ ਰਹੀ ਹੈ? Central government has cleared all the pending wages liabilities of ਸਤਾਰਾਂ ਹਜ਼ਾਰ ਦੋ ਸੌ ਇਕਵੰਜਾ ਕਰੋੜ ਰੁਪਈਆ ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਚੌਵੀ ਪੱਚੀ। ਇਹ ਦੋ ਹਜ਼ਾਰ ਚੌਵੀ ਪੱਚੀ ਦੀ ਸੀਗੀ ਰਿਪੋਰਟ ਜਿਹਦੀ ਗੱਲ ਕਰ ਰਹੇ ਨੇ ਉਹ।
Of all states and union territories. Center has cleared all pending wages liabilities of ਸਤਾਰਾਂ ਹਜ਼ਾਰ ਦੋ ਸੌ ਇਕਵੰਜਾ ਕਰੋੜ ਰੁਪਈਆ for financial year twenty-four twenty-five across all states and union territories, and fund is also being released to all states and U Ts for meeting requirement for the financial year twenty-five twenty-six। ਚੌਵੀ ਪੱਚੀ ਦੇ ਸਾਰੇ ਵੇਜਸ ਜਿਹੜੇ ਕਲੀਅਰ ਕਰ ਦਿੱਤੇ ਜਾ ਚੁੱਕੇ ਸੀ ਔਰ ਪੱਚੀ ਛੱਬੀ ਦੀ ਅਗਲਾ ਜਦੋਂ ਸਾਲ ਸ਼ੁਰੂ ਹੋਣਾ ਹੈ, ਉਹਦੀ ਇੰਸਟਾਲਮੈਂਟ ਦੇਣ ਦੀ ਅਸੀਂ ਤਿਆਰੀ ਚ ਹੈਗੀ ਆ, ਇਹ ਸਰਕਾਰ ਦਾ ਕਹਿਣਾ ਹੈ। ਅੱਗੇ ਉਹ ਕੀ ਕਹਿੰਦਾ? It may be noted that the release of funds to the state and U T is continuous and demand driven process. ਇਹ ਕੰਟੀਨਿਊਸ ਪ੍ਰੋਸੈਸ ਹੈ। ਜਿਵੇਂ ਜਿਵੇਂ ਡਿਮਾਂਡ ਆਂਦੀ ਹੈ ਕਿ ਕਿਹੜੀ ਸਟੇਟ ਨੇ ਕਿੰਨੇ ਦਿਨਾਂ ਦਾ ਰੋਜ਼ਗਾਰ ਦਿੱਤਾ, ਕੀ ਕੰਮ ਕਰਾਇਆ, because ਇਹ ਸਾਰਾ ਕੰਮ ਪੰਚਾਇਤਾਂ ਦੇ ਸਤਰ ਤੇ ਹੁੰਦਾ ਔਰ ਜਿਵੇਂ ਹੀ ਉਹ ਡਿਮਾਂਡ ਆਂਦੀ ਹੈ, ਸੈਂਟਰ ਉਸ ਵੇਲੇ ਫੰਡ ਰਿਲੀਜ਼ ਕਰ ਦਿੰਦਾ। ਸੈਂਟਰ ਵੱਲੋਂ ਫੰਡ ਦੀ ਕੋਈ ਕਮੀ ਨਹੀਂ। The central government remained fully committed to ensuring timely availability of funds in accordance with the demand of work generated by on ground by the MNREGA. ਦੇਖੋ, ਜਿਹੜੀ ਸੈਕੰਡ ਇੰਸਟਾਲਮੈਂਟ ਹੁੰਦੀ ਹੈ, ਉਹ ਇੱਕ ਤਰ੍ਹਾਂ ਦੇ ਮਟੀਰੀਅਲ ਦੀ ਹੁੰਦੀ ਹੈ। ਜਿਹੜਾ ਉੱਥੇ ਤੁਸੀਂ ਕੰਮ ਕਰਦੇ ਹੋ, ਮਟੀਰੀਅਲ ਲੱਗਿਆ ਤੁਹਾਨੂੰ, ਤੁਸੀਂ ਬਿੱਲ ਪੇਸ਼ ਕਰੋਗੇ ਤੇ ਪੇਮੈਂਟ ਆਊਗੀ, ਤੇ ਜੇ ਬਿੱਲ ਹੀ ਨਹੀਂ ਪੇਸ਼ ਕਰੋਗੇ ਤੇ ਪੈਸੇ ਕਿੱਥੋਂ ਆਣਗੇ? ਸੋ ਇਹ ਅੱਧ ਸੱਚ ਬੋਲਣਾ ਇੱਕ ਵਿੱਤ ਮੰਤਰੀ ਨੂੰ ਸ਼ੋਭਾ ਨਹੀਂ ਦਿੰਦਾ। ਪਰ ਮੈਂ ਕਹਾਂ ਵੀ ਕੀ, ਆਦਤ ਤੋਂ ਮਜਬੂਰ ਹੈ। ਥੋੜੇ ਦਿਨ ਪਹਿਲਾਂ ਵੀ ਮੈਂ ਤੁਹਾਡੇ ਨਾਲ ਜੀਐਸਟੀ ਦੇ ਵਿਸ਼ੇ ਤੇ ਗੱਲ ਕੀਤੀ ਸੀਗੀ ਕਿ ਕਿਸ ਤਰੀਕੇ ਨਾਲ ਜੀਐਸਟੀ ਦਾ ਸੋਲਾਂ ਪਰਸੈਂਟ ਇਨਕਰੀਜ਼ ਹੋ ਗਈ, ਵਪਾਰੀਆਂ ਦਾ ਰਿਫੰਡ ਹਜ਼ਾਰ ਕਰੋੜ ਦਾ ਰੋਕ ਲਿਆ ਤੇ ਇਨਕਰੀਜ਼ ਦਿਖਾਤੀ। ਇਹ ਕਿਹੜੇ ਫਰਾਡ ਖੇਲਦੇ ਪਏ ਹੋ? ਕਿਹਦੇ ਨਾਲ ਇਹ ਫਰਾਡ ਕਰਦੇ ਪਏ ਹੋ? ਕਿਹਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ? ਕਿਆ ਐਸਾ ਤਾਂ ਨਹੀਂ ਪੰਜਾਬ ਦੀ ਜਨਤਾ ਨੂੰ ਮੂਰਖ ਸਮਝਦੇ ਹੋਏ ਆਪ ਹੀ ਤੁਸੀਂ ਮੂਰਖ ਬਣ ਗਏ ਹੋ? ਮਤਲਬ ਬੜੇ ਮਨ ਨੂੰ ਚਿੰਤਾ ਹੁੰਦੀ ਹੈ, ਮਨ ਨੂੰ ਇਹਨਾਂ ਤੇ ਦਇਆ ਵੀ ਆਉਂਦੀ ਹੈ ਕਿ ਕਿਸ ਤਰ੍ਹਾਂ ਦੀ ਸਰਕਾਰ ਸਾਡੇ ਪੱਲੇ ਪੈ ਗਈ ਹੈ। ਜੇ ਉਹਦਾ ਵਿੱਤ ਮੰਤਰੀ ਇਸ ਤਰ੍ਹਾਂ ਦੀਆਂ ਗੱਲਾਂ ਕਰੇਗਾ ਤੇ ਫਿਰ ਅੱਜ ਜੋ ਪੰਜਾਬ ਦਾ ਹਾਲ ਹੈ, ਜਿਸ ਤਰੀਕੇ ਨਾਲ ਇੱਕ ਫਾਈਨੈਂਸ਼ੀਅਲ ਮੈਸ ਕ੍ਰੀਏਟ ਕੀਤਾ ਹੋਇਆ, ਲਗਾਤਾਰ ਸਰਕਾਰ ਹਰ ਮਹੀਨੇ ਪੱਚੀ ਸੌ ਕਰੋੜ ਰੁਪਏ ਦਾ ਕਰਜ਼ਾ ਚੱਕ ਰਹੀ ਹੈ, ਤੇ ਇਹਦੇ ਅੱਗੇ ਮੈਨੂੰ ਮੈਨੂੰ ਲੱਗਦਾ ਕਿ ਤੁਸੀਂ ਸਾਰੇ ਸਮਝਦਾਰ ਹੋ, ਮੈਨੂੰ ਕੁਝ ਕਹਿਣ ਦੀ ਲੋੜ ਨਹੀਂ ਹੈਗੀ। ਮਤਲਬ ਕਿੰਨਾ ਝੂਠ ਬੋਲ ਰਹੇ ਹੋ? ਉਸੇ ਉਸੇ ਰਿਪੋਰਟ ਦਾ ਪੇਜ ਨੰਬਰ ਇੱਕ ਤੇ ਆ ਆ ਰਿਹਾ ਤੇ ਪੇਜ ਨੰਬਰ ਦੋ ਤੇ ਇਹ ਆ ਰਿਹਾ, ਕੰਟੀਨਿਊਟੀ ਹੈ। ਔਰ ਤੁਸੀਂ ਇੱਕ ਪੈਰਾ ਪੜ੍ਹ ਕੇ ਤੇ ਉਹਦਾ ਐਲੀਗੇਸ਼ਨ ਲਗਾ ਰਹੇ ਹੋ ਔਰ ਥੱਲੇ ਪੈਰਾ ਪੜ੍ਹਨਾ ਨਹੀਂ ਸੀ ਆਉਂਦਾ ਤੁਹਾਨੂੰ। ਮੀਸਣੇ ਬਣਦੇ ਹੋ, ਲੋਕਾਂ ਨੂੰ ਮੂਰਖ ਸਮਝਦੇ ਹੋ। ਮੈਂ ਹਰਪਾਲ ਚੀਮਾ ਨੂੰ ਕਹਾਂਗਾ ਇਹਦਾ ਜਵਾਬ ਦੇਵੇ ਅੱਜ ਪੰਜਾਬ ਦੀ ਜਨਤਾ ਨੂੰ ਕਿ ਕਿਉਂ ਉਸਨੇ ਝੂਠ ਬੋਲਿਆ ਕੱਲ, ਕਿਉਂ ਫਰਾਡ ਕੀਤਾ ਪੰਜਾਬ ਦੀ ਜਨਤਾ ਦੇ ਨਾਲ। ਹਰ ਚੀਜ਼ ਦੀ ਕੋਈ ਲਿਮਿਟ ਹੁੰਦੀ ਹੈ। ਕੰਮ ਤੁਸੀਂ ਕਰੋ ਨਾ ਔਰ ਕੇਂਦਰ ਨੂੰ ਤੁਸੀਂ ਬਦਨਾਮ ਕਰੋਗੇ। ਔਰ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿਆਂ, ਐਸੀ ਨਿਕੰਮੀ ਸਰਕਾਰ ਸਾਡੇ ਪੱਲੇ ਪਈ ਹੈ। ਇਹ ਚਾਹੇ ਉਹ ਮਨਰੇਗਾ ਤੇ ਸੀ, ਚਾਹੇ ਹੁਣ ਅੱਗੇ ਵਿਕਸਿਤ ਭਾਰਤ ਜੀ ਰਾਮ ਜੀ ਸਕੀਮ ਦੇ ਅੰਦਰ ਹੋਣਗੇ, ਇਹਦਾ ਸੋਸ਼ਲ ਆਡਿਟ ਹੋਣਾ ਹੀ ਹੋਣਾ ਹੈ। ਪੰਜਾਬ ਦੇ ਵਿੱਚ ਸਾਡੇ ਲਗਭਗ ਤੇਰਾਂ ਹਜ਼ਾਰ ਤਿੰਨ ਸੌ ਚਾਰ ਪੰਚਾਇਤਾਂ ਨੇ, ਪੰਜ ਹਜ਼ਾਰ ਨੌ ਸੌ ਪੰਦਰਾਂ ਪੰਚਾਇਤਾਂ ਦਾ ਸੋਸ਼ਲ ਆਡਿਟ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਕਿਹਨੇ ਰੋਕਿਆ ਤੁਹਾਨੂੰ? ਔਰ ਦਸ ਹਜ਼ਾਰ ਛੇ ਸੌ ਤਰਵੰਜਾ ਫਰਾਡ ਦੇ ਕੇਸਿਸ ਪੰਜਾਬ 'ਚ ਡਿਟੈਕਟ ਕੀਤੇ ਗਏ। ਮੈਂ ਰਿਪੀਟ ਕਰ ਰਿਹਾ, ਪੰਜ ਹਜ਼ਾਰ ਨੌ ਸੌ ਪੰਦਰਾਂ ਪੰਚਾਇਤਾਂ ਦਾ ਸੋਸ਼ਲ ਆਡਿਟ ਨਹੀਂ ਕੀਤਾ ਔਰ ਦਸ ਹਜ਼ਾਰ ਛੇ ਸੌ ਤਰਵੰਜਾ ਕੇਸ ਫਰਾਡ ਦੇ ਡਿਟੈਕਟ ਕੀਤੇ ਗਏ। ਕਿਹਨੇ ਐਕਸ਼ਨ ਲੈਣਾ ਸੀ ਉਹਨਾਂ ਤੇ? ਕਿਹੜੇ ਮਾਮੇ ਦੇ ਪੁੱਤ ਉੱਥੇ ਬੈਠੇ ਸੀ ਇਹਨਾਂ ਦੇ ਆਮ ਆਦਮੀ ਪਾਰਟੀ ਦੇ, ਜਿਹਨਾਂ ਤੇ ਐਕਸ਼ਨ ਲੈਣ ਤੋਂ ਘਬਰਾਉਂਦੀ ਪਈ ਹੈ? ਕਿਆ ਉਹ ਇਹਨਾਂ ਦੇ ਐਮਐਲਏਸ ਤਾਂ ਨਹੀਂ ਗਏ? ਕਿਆ ਇਹਨਾਂ ਦੇ ਪੰਚ ਸਰਪੰਚ ਤਾਂ ਨਹੀਂ ਗਏ? ਜਿਹੜਾ ਐਲੀਗੇਸ਼ਨ ਪਿਛਲੇ ਦਿਨੀ ਜਦੋਂ ਸ਼ਿਵਰਾਜ ਜੀ ਚੌਹਾਨ ਸਾਡੇ ਰੂਰਲ ਡਿਵੈਲਪਮੈਂਟ ਮਿਨਿਸਟਰ ਜਲੰਧਰ ਆਏ ਸੀਗੇ, ਉਦੋਂ ਮਨਰੇਗਾ ਦੀ ਯੂਨੀਅਨਸ ਦੇ ਨਾਲ ਉਹਨਾਂ ਨੇ ਮੀਟਿੰਗ ਕੀਤੀ ਸੀਗੀ। ਉਹਨੇ ਖੁੱਲ੍ਹ ਕੇ ਦੱਸਿਆ ਸੀ ਕਿਸ ਤਰੀਕੇ ਨਾਲ ਫਰਜ਼ੀ ਕਾਰਡਾਂ ਦੇ ਉੱਤੇ ਮਨਰੇਗਾ ਦਾ ਦੁਰਉਪਯੋਗ ਹੋ ਰਿਹਾ। ਇਹਨਾਂ ਦੇ ਮੰਤਰੀ, ਇਹਨਾਂ ਦੇ ਐਮਐਲਏ, ਇਹਨਾਂ ਦੇ ਲੀਡਰਾਂ ਨੇ ਆਪਣੇ ਘਰਾਂ ਦੇ ਵਿੱਚ ਕੰਮ ਕਰਨ ਵਾਲੇ, ਈਵਨ ਆਪਣੇ ਪਰਿਵਾਰ ਤੱਕ ਦੇ ਰਿਸ਼ਤੇਦਾਰਾਂ ਦੇ ਕਿਸ ਤਰੀਕੇ ਨਾਲ ਫਰਜ਼ੀ ਕਾਰਡ ਬਣਾਏ ਹੋਏ ਨੇ। ਇਹ ਐਲੀਗੇਸ਼ਨ ਅਸੀਂ ਨਹੀਂ ਲਗਾ ਰਹੇ, ਇਹ ਜਾਣਕਾਰੀ ਸਾਨੂੰ ਮਨਰੇਗਾ ਯੂਨੀਅਨਸ ਦੇ ਲੀਡਰਸ ਨੇ ਦਿੱਤੀ ਸੀਗੀ ਕਿ ਕਿਸ ਤਰੀਕੇ ਨਾਲ ਫਰਜ਼ੀਵਾੜਾ ਮਨਰੇਗਾ ਦਾ ਹੋ ਰਿਹਾ, ਕਿਸ ਤਰੀਕੇ ਨਾਲ ਵੱਡੇ ਪੱਧਰ ਤੇ ਫਰਾਡ ਹੋ ਰਹੇ ਨੇ।
ਇਹ ਸਾਰੀਆਂ ਗੱਲਾਂ ਮਨਰੇਗਾ ਯੂਨੀਅਨ ਦੇ ਲੀਡਰਸ ਨੇ ਸ਼ਿਵਰਾਜ ਚੌਹਾਨ ਜੀ ਦੇ ਸਾਹਮਣੇ ਰੱਖੀਆਂ ਸੀਗੀਆਂ। ਔਰ ਇਹ ਕਹਿਣਗੇ ਕਿ ਬੀਜੇਪੀ ਐਂਟੀ ਦਲਿਤ ਹੈ, ਐਂਟੀ ਪੂਅਰ ਹੈ। ਮੈਂ ਸਮਝਦਾ ਕਿ ਹੁਣ ਤੱਕ ਦੀ ਪੰਜਾਬ ਦੀ ਹਿਸਟਰੀ 'ਚ ਜੇ ਸਭ ਤੋਂ ਵੱਡੀ ਗਰੀਬ ਵਿਰੋਧੀ, ਦਲਿਤ ਵਿਰੋਧੀ, ਪੰਜਾਬੀ ਵਿਰੋਧੀ ਸਰਕਾਰ ਜੇ ਆਈ ਹੈ ਤਾਂ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਮੈਂ ਪੁੱਛਣਾ ਚਾਹਨਾ, ਆਪਣੇ ਆਪ ਨੂੰ ਦਲਿਤਾਂ ਦੇ ਹਿਤੈਸ਼ੀ ਕਹਿੰਦੇ ਹੋ ਤੇ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਹੈਗੀ, ਉਹ ਕਿਉਂ ਕਿਉਂ ਵਿਚਕਾਰ ਡੋਲਦੀ ਪਈ ਹੈ? ਕਿਉਂ ਉਸਦੇ ਪੈਸੇ ਰਿਲੀਜ਼ ਨਹੀਂ ਕੀਤੇ ਜਾਂਦੇ ਬੱਚਿਆਂ ਦੇ ਟਾਈਮ ਸਿਰ? ਨਰਿੰਦਰ ਮੋਦੀ ਨੇ ਤੇ ਮੁਫਤ ਅਨਾਜ ਹਰ ਘਰ 'ਚ ਇੱਕ ਪੁਆਇੰਟ ਇਕਤਾਲੀ ਕਰੋੜ ਤੋਂ ਵੱਧ ਲੋਕਾਂ ਨੂੰ ਹਰ ਮਹੀਨੇ ਮੁਫਤ ਅਨਾਜ ਪੰਜ ਕਿਲੋ ਪਰ ਪਰਸਨ ਦਾ ਦਿੱਤਾ ਜਾ ਰਿਹਾ ਹੈ। ਤੇ ਜਿਹੜੀ ਅਕਾਲੀ ਭਾਜਪਾ ਸਰਕਾਰ ਵੇਲੇ ਦੋ ਰੁਪਏ ਕਿਲੋ ਆਟਾ ਦਾਲ ਸਕੀਮ ਚਲਾਈ ਸੀਗੀ, ਕਿਹਨੇ ਵਿਡਰਾਅ ਕੀਤੀ ਹੈ? ਕਿਹਨੇ ਦਲਿਤਾਂ ਦੇ ਦਲਿਤਾਂ ਦੇ ਹੱਕਾਂ ਤੇ ਡਾਕਾ ਮਾਰਿਆ? ਕਿਹਨੇ ਗਰੀਬਾਂ ਦੇ ਹੱਕਾਂ ਤੇ ਡਾਕਾ ਮਾਰਿਆ? ਕਿਉਂ ਬੰਦ ਕੀਤੀ ਹੈ ਦੋ ਰੁਪਏ ਕਿਲੋ ਦੀ ਆਟਾ ਆਟਾ ਦਾਲ ਸਕੀਮ? ਇਹ ਤੇ ਕਹਿੰਦੇ ਸੀ ਅਸੀਂ ਦੇਸੀ ਘਿਓ ਵੀ ਦਿਆਂਗੇ, ਇਹਨੇ ਮੈਨੀਫੈਸਟੋ ਸੀਗਾ ਨਾ, ਦੇਸੀ ਘਿਓ ਵੀ ਦਿਆਂਗੇ, ਤੜਕਾ ਲਵਾ ਕੇ ਦਾਲ ਖਵਾਵਾਂਗੇ, ਨਾਲ ਦੁੱਧ ਪੱਤੀ ਵੀ ਦਿਆਂਗੇ। ਉਹ ਦੇਸੀ ਘਿਓ ਤੇ ਕੀ ਖਵਾਉਣਾ ਸੀਗਾ? ਜਿਹੜੀ ਆਟਾ ਦਾਲ ਮਿਲਦੀ ਸੀਗੀ ਉਹ ਵੀ ਦੋ ਰੁਪਏ ਕਿਲੋ, ਉਹ ਵੀ ਵਾਪਸ ਲੈ ਲਈ। ਤੇ ਫਿਰ ਦੱਸੋ ਮੈਨੂੰ, ਗਰੀਬ ਵਿਰੋਧੀ ਕੌਣ ਹੋਇਆ? ਦਲਿਤ ਵਿਰੋਧੀ ਕੌਣ ਹੋਇਆ? ਤੁਸੀਂ ਡਰਾਮੇ ਕਰਦੇ ਹੋ ਸਪੈਸ਼ਲ ਸੈਸ਼ਨ ਬੁਲਾ ਕੇ। ਹਿੰਮਤ ਹੈ ਤੇ ਭਗਵੰਤ ਮਾਨ ਜੀ ਆਓ, ਜਿਹੜਾ ਜਦੋਂ ਤੁਸੀਂ ਕਿਹਾ ਸੀ ਨਾ ਓਪਨ ਚੈਲੰਜ ਕੀਤਾ ਸੀਗਾ, ਹੁਣ ਕਰੋ ਓਪਨ ਚੈਲੰਜ ਤੇ ਬੀਜੇਪੀ ਜਵਾਬ ਦੇਗੀ ਤੁਹਾਡਾ ਕੀ ਹੈ, ਤੁਹਾਡੇ ਪੱਲੇ ਕੀ ਹੈਗਾ ਜੀ? ਪੰਜਾਬ ਦਾ ਕਿੰਨਾ ਤੁਸੀਂ ਬੇੜਾ ਗਰਕ ਕੀਤਾ ਹੈਗਾ। ਆ ਕੇ ਪਬਲਿਕ ਤੇ ਡਿਬੇਟ ਕਰਕੇ ਦੇਖੋ, ਵਿਧਾਨ ਸਭਾ ਦਾ ਆਸਰਾ ਲੈ ਕੇ, ਔਰ ਜਿਸ ਲੈਵਲ ਤੱਕ ਇਹ ਵਿਧਾਨ ਸਭਾ ਦੀ ਡਿਬੇਟ ਨੂੰ ਲੈ ਗਏ ਨੇ, ਕਦੀ ਕਿਸੇ ਮੁੱਖ ਮੰਤਰੀ ਨੂੰ ਐਦਾਂ ਬੋਲਦੇ ਦੇਖਿਆ ਤੁਸੀਂ? ਤੁਹਾਡੇ ਤਾਂ ਬਹੁਤ ਲੰਬਾ, ਤੁਹਾਡੇ ਪੱਤਰਕਾਰਾਂ ਦਾ ਇੱਕ ਲੰਬਾ ਅਰਸਾ ਹੋ ਗਿਆ ਤੁਹਾਨੂੰ ਕਵਰੇਜ ਕਰਦਿਆਂ ਨੂੰ, ਕਦੀ ਦੇਖਿਆ ਕਿਸੇ ਮੁੱਖ ਮੰਤਰੀ ਨੂੰ ਥਰਡ ਲੈਵਲ ਦੀ ਲੈਂਗੁਏਜ ਯੂਜ਼ ਕਰਦੇ ਹੋਏ? ਮੈਂ ਗਲੀ ਮਹੱਲੇ ਤੇ ਇਹੋ ਜਿਹੀ ਤੂੰ ਤੂੰ ਮੈਂ ਮੈਂ ਸੁਣੀ ਸੀ। ਉਹ ਦੇਖਦੇ ਨੇ ਬੱਚੇ ਜਦੋਂ ਆਪਸ ਚ ਲੜ ਪੈਂਦੇ ਆ ਗਲੀ ਮਹੱਲੇ 'ਚ ਜਾਂ ਪਲੇਗਰਾਉਂਡ 'ਚ ਲੜ ਪੈਂਦੇ ਤੇ ਫਿਰ ਤੂੰ ਤੂੰ ਮੈਂ ਮੈਂ ਕਰਦੇ ਆ। ਇਹ ਆਮ ਆਦਮੀ ਪਾਰਟੀ ਨੇ ਉਹ ਲੈਵਲ ਪੰਜਾਬ ਦੀ ਵਿਧਾਨ ਸਭਾ ਦਾ ਕਰ ਦਿੱਤਾ। ਔਰ ਲੀਡ ਕੌਣ ਕਰ ਰਿਹਾ ਇਹੋ ਜਿਹੇ ਲੈਵਲ ਤੇ ਲਿਆਉਣ ਵਾਸਤੇ? ਮੁੱਖ ਮੰਤਰੀ। ਸ਼ਰਮ ਨਾਲ ਸਿਰ ਝੁਕ ਜਾਂਦਾ ਕਿ ਅਸੀਂ ਆਪਣੀ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਦੇਖ ਰਹੇ ਹਾਂ।
ਸੋ ਮੈਂ ਕਹਿ ਸਕਦਾ ਜਿਹੜੀ ਇਹ ਸਾਡੀ ਸਕੀਮ ਵਿਕਸਿਤ ਭਾਰਤ ਜੀ ਰਾਮ ਜੀ ਸਕੀਮ ਆਈ ਹੈ, ਦੇਖੋ ਕੋਈ ਵੀ ਜਿਹੜੀ ਸਕੀਮ ਇੱਕ ਦੋ ਹਜ਼ਾਰ ਪੰਜ ਛੇ ਤੋਂ ਲਗਾਤਾਰ ਇਹ ਚੱਲ ਰਹੀ ਸੀਗੀ ਔਰ ਇੰਨੇ ਸਾਰੇ ਇਹਦੇ 'ਚ ਕਮੀਆਂ ਪੇਸ਼ੀਆਂ ਆਈਆਂ, ਕਿਆ ਰਿਫਾਰਮਸ ਨਹੀਂ ਹੋਣੇ ਚਾਹੀਦੇ ਕਿਸੇ ਵੀ ਸਕੀਮ ਦੇ ਵਿੱਚ? ਜਿੱਥੇ ਐਡੇ ਵੱਡੇ ਪੱਧਰ ਉੱਤੇ ਕਮੀਆਂ ਮਹਿਸੂਸ ਹੋ ਰਹੀਆਂ ਹੋਣ ਤੇ ਉਹਦੇ ਰਿਫਾਰਮਸ ਤੁਹਾਨੂੰ ਕਰਨੇ ਹੀ ਪੈਣਗੇ, ਉਹਨੂੰ ਦਰੁਸਤ ਕਰਨਾ ਹੀ ਪਏਗਾ। ਲੇਕਿਨ ਕੇਵਲ ਰਾਜਨੀਤੀ ਖੇਡਣ ਵਾਸਤੇ ਰਾਜਨੀਤੀ ਕਰਨੀ ਔਰ ਐਡੀ ਬਿਹਤਰੀਨ ਸਕੀਮ ਨੂੰ ਤੁਸੀਂ ਕਟਘਰੇ 'ਚ ਖੜਾ ਕਰਨਾ, ਇਹ ਸਾਫ਼ ਦੱਸਦਾ ਹੈ ਕਿ ਤੁਹਾਡੀ ਮਾਨਸਿਕਤਾ ਕੀ ਹੈ, ਤੁਹਾਡਾ ਲੈਵਲ ਆਫ ਥਿੰਕਿੰਗ ਕੀ ਹੈ। ਤੁਸੀਂ ਪ੍ਰੋ ਪੀਪਲ ਹੋ ਜਾਂ ਐਂਟੀ ਪੀਪਲ ਹੈਗੇ ਹੋ, ਪ੍ਰੋ ਪੂਅਰ ਹੋ ਕਿ ਐਂਟੀ ਪੂਅਰ ਹੋ, ਪ੍ਰੋ ਦਲਿਤ ਹੋ ਕਿ ਐਂਟੀ ਦਲਿਤ ਹੋ। ਇਹ ਜਿਸ ਤਰੀਕੇ ਨਾਲ ਤੁਸੀਂ ਇਹ ਸਾਰਾ ਵਿਰੋਧ ਦਾ ਇੱਕ ਸਿਲਸਿਲਾ ਸ਼ੁਰੂ ਕੀਤਾ ਹੈਗਾ, ਇਹ ਸਾਫ਼ ਦਰਸਾਉਂਦਾ ਹੈ ਕਿ ਤੁਸੀਂ ਗਰੀਬ ਵਿਰੋਧੀ ਹੋ, ਦਲਿਤ ਵਿਰੋਧੀ ਹੋ, ਪੰਜਾਬ ਵਿਰੋਧੀ ਹੋ, ਪੰਜਾਬੀ ਵਿਰੋਧੀ ਹੋ। ਤੁਸੀਂ ਨਹੀਂ ਚਾਹੁੰਦੇ ਕਿ ਗਰੀਬਾਂ ਦਾ ਭਲਾ ਹੋਵੇ, ਤੁਸੀਂ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਇੱਕ ਸੌ ਪੱਚੀ ਦਿਨ ਦਾ ਰੋਜ਼ਗਾਰ ਮਿਲੇ, ਜੇ ਰੋਜ਼ਗਾਰ ਨਹੀਂ ਤੇ ਅਨਐਮਪਲੋਇਮੈਂਟ ਅਲਾਉਂਸ ਮਿਲੇ। ਮੈਂ ਹੋਰ ਪੁੱਛਦਾ ਇਹਨਾਂ ਨੂੰ, ਹੁਣ ਤੁਸੀਂ ਇਸ ਸਕੀਮ ਨੂੰ ਤਾਂ ਨਿੰਦਦੇ ਪਏ ਹੋ ਕਿ ਵਿਕਸਿਤ ਭਾਰਤ ਜੀ ਰਾਮ ਜੀ ਸਕੀਮ ਬੜੀ ਗਲਤ ਕੀਤਾ ਜੀ, ਇਹ ਕੀਤਾ ਉਹ ਕੀਤਾ, ਮਨਰੇਗਾ ਸਕੀਮ ਬਹੁਤ ਵਧੀਆ ਸੀ। ਕਿਹਨੇ ਰੋਕਿਆ ਸੀ ਤੁਹਾਨੂੰ ਸੌ ਦਿਨ ਦੇ ਇੰਪਲੋਇਮੈਂਟ ਦੇਣ ਤੋਂ? ਛੱਤੀ ਦਿਨ ਦੀ ਐਵਰੇਜ ਨਿਕਲੀ ਹੈ, ਉਹ ਚੌਂਹਠ ਦਿਨ ਦੀ ਤੁਸੀਂ ਜਿਹੜੀ ਸੀਗਾ ਉਹ ਕਿਉਂ ਨਹੀਂ ਦਿੱਤਾ? ਪਿਛਲੇ ਚਾਰ ਸਾਲਾਂ ਦੇ ਵਿੱਚ ਹਰ ਸਾਲ ਕਮ ਸੇ ਕਮ ਸੌ ਦੇ ਹਿਸਾਬ ਨਾਲ ਜੇ ਲਾਈਏ ਤੇ ਐਵਰੇਜ ਛੱਤੀ ਨਿਕਲਦੇ, ਚੌਂਹਠ ਬਾਕੀ ਬਚੇ। ਤਾਂ ਚੌਂਹਠ ਦਾ ਕੀ ਹਿਸਾਬ ਹੈ ਕਿ ਕੌਣ ਹਿਸਾਬ ਦੇਗਾ ਉਹਦਾ? ਨਲਾਇਕੀ ਤੁਸੀਂ ਕਰੋ, ਭੁਗਤੇ ਗਰੀਬ ਆਦਮੀ, ਤੇ ਫਿਰ ਗਰੀਬਾਂ ਦੇ ਰਾਖੇ ਬਣੋਗੇ ਤੁਸੀਂ? ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚਾਹੀਦਾ ਕਿ ਪਿਛਲੇ ਚਾਰ ਸਾਲ ਦਾ ਜਿੰਨਾ ਘਾਟਾ ਇਹ ਗਰੀਬਾਂ ਨੂੰ ਪਿਆ ਮਨਰੇਗਾ ਕਰਕੇ, ਉਹ ਕੰਪਨਸੇਟ ਕਰੇ। ਉਹ ਜ਼ਿੰਮੇਵਾਰੀ ਬਣਦੀ ਹੈ। ਜਦ ਸੈਂਟਰ ਪੈਸੇ ਦੇ ਰਿਹਾ, ਸੈਂਟਰ ਸਾਰਾ ਖਰਚਾ ਵਹਨ ਕਰਨ ਨੂੰ ਤਿਆਰ ਸੀਗਾ, ਸੌ ਦਿਨ ਦੀ ਤੁਸੀਂ ਕਿਉਂ ਨਹੀਂ ਇੰਪਲੋਇਮੈਂਟ ਦਿੱਤੀ? ਔਰ ਅੱਜ ਤੁਸੀਂ ਆਪਣੇ ਆਪ ਨੂੰ ਪ੍ਰੋ ਦਲਿਤ ਔਰ ਪ੍ਰੋ ਪੂਅਰ ਕਹੋਗੇ? ਗਰੀਬਾਂ ਦੇ ਹੱਕਾਂ ਦਾ ਡਾਕਾ ਕਿਹਨੇ ਮਾਰਿਆ? ਸੋ ਮੈਂ ਸਮਝਦਾ ਕਿ ਹਰਪਾਲ ਚੀਮਾ ਜੀ ਵਿੱਤ ਮੰਤਰੀ ਦੀ ਕੁਰਸੀ ਦੀ ਲਾਜ ਨੂੰ ਸਮਝਣਗੇ, ਉਹਦੀ ਲਾਜ ਰੱਖਣਗੇ, ਉਹਦੀ ਅਹਿਮੀਅਤ ਸਮਝਣਗੇ ਔਰ ਅੱਗੇ ਤੋਂ ਗੱਲ ਕਰਨ ਤੋਂ ਪਹਿਲਾਂ ਸਹੀ ਫੈਕਟਸ ਪੰਜਾਬ ਦੀ ਜਨਤਾ ਸਾਹਮਣੇ ਰੱਖਣਗੇ, ਕਿਉਂਕਿ ਇਹੋ ਜਿਹੇ ਝੂਠ ਔਰ ਫਰੇਬ ਜ਼ਿਆਦਾ ਦਿਨ ਟਿਕਦੇ ਨਹੀਂ ਹੁੰਦੇ। ਲਗਾਤਾਰ ਹਰ ਪੰਦਰਾਂ ਦਿਨ ਬਾਅਦ ਤੁਹਾਡੇ ਝੂਠ ਫੜੇ ਜਾ ਰਹੇ ਨੇ।
ਸੋ ਇਸ ਕਰਕੇ ਸਾਡੀ ਇਹੀ ਹੈ ਕਿ ਆਓ ਰਲ ਕੇ ਗਰੀਬਾਂ ਦੇ ਭਲੇ ਵਾਸਤੇ ਕੰਮ ਕਰੀਏ, ਉਹਨਾਂ ਦੇ ਉਤਥਾਨ ਵਾਸਤੇ ਕੰਮ ਕਰੀਏ, ਉਹਨਾਂ ਦੇ ਹੱਕਾਂ ਵਾਸਤੇ ਕੰਮ ਕਰੀਏ। ਮੇਰਾ ਇੰਨਾ ਹੀ ਆਪ ਜੀ ਨੂੰ ਕਹਿਣਾ ਸੀਗਾ। ਹੁਣ ਆਪ ਜੀ ਦਾ ਕੋਈ ਪ੍ਰਸ਼ਨ ਹੋਏ ਤਾਂ ਮੈਂ ਉਹਦਾ ਉੱਤਰ ਦੇਣਾ।
ਸਰ, ਸਭ ਤਿੰਨ ਸਵਾਲ ਨੇ। ਸਭ ਤੋਂ ਪਹਿਲਾਂ ਤਾਂ ਇਹ ਕਿਹਾ ਜਾ ਰਿਹਾ ਹੈ ਕਿ ਪਹਿਲੀ ਅਜਿਹੀ ਸਕੀਮ ਆਈ ਹੈ ਜਿਸ ਦਾ ਨਾਮ ਧਰਮ ਦੇ ਬਿਹਾਫ ਤੇ ਲਿਖਿਆ ਗਿਆ। ਕਹਿੰਦੇ ਕੱਲ ਨੂੰ ਕੋਈ ਮਨਰੇਗਾ ਵਰਕਰ ਪ੍ਰੋਟੈਸਟ ਕਰਦੇ ਨੇ ਤਾਂ ਇੱਥੇ ਦਾ ਪ੍ਰਭੂ ਰਾਮ ਦਾ ਨਾਮ ਭੰਡਿਆ ਜਾਏਗਾ, ਉਹ ਕਹਿਣਗੇ ਕਿ ਜੀ ਰਾਮ ਜੀ ਵਿੱਚ ਘੁਟਾਲੇ ਹੋ ਗਏ ਜਾਂ ਕੁਝ ਵੀ ਹੈ। ਦੂਸਰਾ ਸਵਾਲ ਇਹ ਹੈ ਕਿ ਅਹ, ਜਿਹੜਾ ਡਿਜੀਟਾਈਜੇਸ਼ਨ ਕੀਤਾ ਜਾ ਰਿਹਾ ਕਿ ਡਿਜੀਟਲੀ ਉਹਨਾਂ ਦੇ ਸਾਈਨ ਹੋਣਗੇ, ਜਿਹੜੇ ਕਹਿੰਦੇ ਗਰੀਬ ਮਾਤੜ ਬੰਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕਿੱਦਾਂ ਹੋਣਾ, ਉਹਨਾਂ ਕੋਲ ਸਮਾਰਟਫੋਨ ਹੈ ਨਹੀਂ। ਤੀਸਰਾ, ਜਦੋਂ ਸੈਂਟਰ ਦੀ ਸਕੀਮ ਹੈ ਤਾਂ ਸਟੇਟ ਚਾਲੀ ਪਰਸੈਂਟ ਕਿਉਂ ਦੇ?
ਜਿੱਥੇ ਤੱਕ ਨਾਮ ਦਾ ਸਵਾਲ ਹੈ, ਐਬਰੀਵੇਸ਼ਨ ਉਸ ਹਿਸਾਬ ਨਾਲ ਬਣ ਗਈ ਸ਼ਾਰਟ ਫਾਰਮ ਦੇ ਵਿੱਚ।
ਅਮੈਂਡਮੈਂਟ ਕਰਨੀ ਸੀ, ਸੇਮ ਨਾਮ ਰੱਖਦੇ।
ਨਹੀਂ ਨਹੀਂ, ਮੈਂ ਕਹਿ ਰਿਹਾ ਐਬਰੀਵੇਸ਼ਨ ਉਸ ਹਿਸਾਬ ਦੀ ਬਣ ਗਈ।
ਜਵਾਬ ਲੈ ਲਓ ਉਹਦਾ।
ਔਰ ਦੂਸਰੀ ਚੀਜ਼, ਤੁਸੀਂ ਕਹਿੰਦੇ ਹੋ ਡਿਜੀਟਲ, ਅੱਜ ਜਿਹੜਾ ਇੱਕ ਕੋਈ ਰਿਕਸ਼ਾ ਵਾਲਾ ਜਾਂ ਰੇਹੜੀ ਵਾਲਾ ਵੀ ਹੈਗਾ ਨਾ, ਉਹ ਵੀ ਜੀਪੇ ਤੇ ਗੂਗਲ ਪੇ ਦੇ ਨਾਲ ਕੰਮ ਕਰਦਾ। ਔਰ ਮੈਨੂੰ ਯਾਦ ਆਉਂਦਾ ਜਦੋਂ ਇਹਦਾ ਜੀਪੇ ਔਰ ਕੀਤਾ ਸੀ ਨਾ, ਤੇ ਚਿਦੰਬਰਮ ਜੀ ਨੇ ਕੀ ਕਿਹਾ ਸੀ ਪਾਰਲੀਮੈਂਟ ਦੇ ਵਿੱਚ, ਤੁਸੀਂ ਸਾਰਿਆਂ ਨੇ ਧਿਆਨ ਚ ਆ ਗਿਆ ਹੋਵੇਗਾ। ਔਰ ਅੱਜ ਵਰਲਡ ਦੇ ਵਿੱਚ ਮੈਕਸਿਮਮ ਪੇਮੈਂਟ ਜਿਹੜੀ ਹੋ ਰਹੀ ਹੈ, ਉਹ ਜੀਪੇ ਔਰ ਗੂਗਲ ਪੇ ਤੋਂ ਹੋ ਰਹੀ ਹੈ। ਇਹਨਾਂ ਦਾ ਕਸੂਰ ਨਹੀਂ ਹੈ, ਇਹਨਾਂ ਦੀ ਸੋਚ ਨਹੀਂ ਉਨੀ ਹੈਗੀ ਹੈ, ਕਿਉਂਕਿ ਇਹਨਾਂ ਨੇ ਕ੍ਰਿਟਿਸਾਈਜ਼ ਕਰਨਾ। ਹੁਣ ਕ੍ਰਿਟਿਸਾਈਜ਼ ਕਰਨ ਦੇ ਇਸ ਬਿੱਲ ਦੇ ਵਿੱਚ ਕੁਝ ਨਹੀਂ ਹੈਗਾ। ਸੌ ਜਾਂ ਇੱਕ ਸੌ ਪੱਚੀ ਦਿਨ ਤਾਂ ਦੇ ਰਹੇ ਹੋ। ਹੁਣ ਇਹ ਫਰਾਡ, ਹੁਣ ਤੁਸੀਂ ਆ ਗਈ ਗੱਲ ਡਿਜੀਟਲ ਦੀ। ਹੁਣ ਨਵੇਂ ਸਿਸਟਮ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਹੈਗਾ ਉਹਦੇ 'ਚ ਧਿਆਨ ਰੱਖਿਆ ਜਾਏਗਾ। ਜਿੱਥੇ ਕੰਮ ਕਰਨਾ, ਬਾਇਓਮੈਟ੍ਰਿਕ ਹਾਜ਼ਰੀ ਲੱਗੇਗੀ, ਇੱਥੇ ਜਿਹੜਾ ਸਹੀ ਬੰਦਾ ਐਨਰੋਲ ਹੋਇਆ ਉਹਦਾ ਹੋਏਗਾ, ਡਾਇਰੈਕਟ ਪੇਮੈਂਟ ਹੋਣੀ ਹੈ, ਉਹ ਇੱਕ ਸੈਕਿੰਡ ਹੋ ਗਿਆ। ਦੂਸਰਾ ਕੀ ਹੈ, ਜੋ ਅਸੀਂ ਹੁਣ ਤੱਕ ਇਹ ਫਰਾਡ ਦੇਖਦੇ ਆ ਰਹੇ ਸੀਗੇ, ਬੰਦ ਕਰੋ, ਜੋ ਅਸੀਂ ਹੁਣ ਤੱਕ ਦੇਖਦੇ ਆ ਰਹੇ ਸੀਗੇ ਕਿ ਘਰੇ ਬੈਠੇ ਫਿਫਟੀ ਫਿਫਟੀ ਦੀ ਚੱਲਦਾ ਸੀਗਾ, ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ, ਕੋਈ ਕੰਮ ਨਹੀਂ ਹੋਣਾ, ਕੁਝ ਨਹੀਂ ਹੋਣਾ, ਫਿਫਟੀ ਫਿਫਟੀ ਚੱਲਦਾ ਪਿਆ ਸੀ। ਫਿਫਟੀ ਫਿਫਟੀ ਦੀ ਗੇਮ ਆਮ ਆਦਮੀ ਪਾਰਟੀ ਇਹਦੇ ਨੇਤਾ ਖੇਡਦੇ ਪਏ ਸੀਗੇ ਜੀ ਮਨਰੇਗਾ ਸਕੀਮ ਦੇ ਵਿੱਚ। ਹੁਣ ਜਿੱਥੇ ਸੋਸ਼ਲ ਆਡਿਟ ਮਸਟ ਹੋ ਗਿਆ, ਉਹਦੇ ਨਾਲ ਨਾਲ ਜੀਪੀਐਸ ਦੇ ਰਾਹੀਂ ਤੁਸੀਂ ਜਿੱਥੇ ਕੰਮ ਸ਼ੁਰੂ ਕਰਨਾ ਹੈ, ਜਦੋਂ ਉਹ ਲੌਂਗੀਟਿਊਡ ਐਂਡ ਲੈਟੀਟਿਊਡ ਉਸ ਵੇਲੇ ਆ ਜਾਣਗੇ ਉਸ ਥਾਂ ਦੇ ਉੱਤੇ, ਸੈਟਲਾਈਟ ਪਿਕਚਰ ਉਸ ਵੇਲੇ ਆ ਜਾਂਦੀ ਕਿ ਆ ਜਗ੍ਹਾ ਖਾਲੀ ਪਈ ਹੈ, ਇਹ ਤੇ ਤੁਸੀਂ ਕਮਰਾ ਉਸਾਰੀ ਕਰਨੀ ਹੈ ਸਕੂਲ ਦੀ ਜਾਂ ਬਾਉਂਡਰੀ ਵਾਲ ਕਰਨੀ ਹੈ, ਪਹਿਲਾਂ ਕੀ ਸਥਿਤੀ ਹੈ। ਜੋ ਤੁਸੀਂ ਕਰੋਗੇ ਆ ਗਈ ਵੀ ਇੱਥੇ ਕੋਈ ਦੀਵਾਰ ਨਹੀਂ ਹੈਗੀ, let us say for example ਇੱਕ ਸਕੂਲ ਦੀ ਦੀਵਾਰ ਦਾ ਆਪਾਂ ਕੰਮ ਕਰਾਉਣਾ ਹੈਗਾ, ਜਦੋਂ ਉੱਥੇ ਜਾ ਕੇ ਕਰੋਗੇ ਉਹਨੂੰ ਤਾਂ ਸਾਫ਼ ਆ ਜਾਏਗਾ ਵੀ ਸਕੂਲ ਦੇ ਆਸੇ-ਪਾਸੇ ਦੀਵਾਰ ਕੋਈ ਨਹੀਂ ਹੈਗੀ। ਜਦੋਂ ਤੁਸੀਂ ਕੰਮ ਕੰਪਲੀਟ ਕਰੋਗੇ, ਫਿਰ ਕਰੋਗੇ ਤੇ ਥਰੂ ਜੀਪੀਐਸ ਤੁਹਾਡਾ ਉਹ ਆ ਜਾਏਗਾ ਕਿ ਹਾਂ, ਇਹ ਦੀਵਾਰ ਬਣ ਗਈ, ਕਿੰਨੀ ਬਣ ਗਈ, ਇਹ ਸਾਰਾ ਕੁਝ ਆ ਗਿਆ, ਔਨ ਰਿਕਾਰਡ ਹੋ ਗਿਆ। ਜਿਹੜਾ ਘਰੇ ਬੈਠੇ ਫਿਫਟੀ ਫਿਫਟੀ ਦਾ ਗੇਮ ਆਮ ਆਮ ਆਦਮੀ ਪਾਰਟੀ ਖੇਡਦੀ ਸੀਗੀ, ਉਹ ਖਤਮ ਹੋ ਗਈ, ਕਰਪਸ਼ਨ ਰੁਕੀ। ਦੂਸਰੀ ਚੀਜ਼, ਦਿਨ ਚ ਦੋ ਵਾਰੀ ਬਾਇਓਮੈਟ੍ਰਿਕ ਤੁਹਾਨੂੰ ਕਰਨਾ ਪਏਗਾ। ਇਹ ਨਹੀਂ ਕਿ ਸਵੇਰੇ ਆਏ ਕੀਤਾ ਤੇ ਮੁੜ ਕੇ ਆਪਣੇ ਰਿਸ਼ਤੇਦਾਰਾਂ ਦੇ ਘਰੇ ਭੇਜਤਾ ਤੇ ਬਾਕੀ ਗਰੀਬਾਂ ਨੂੰ ਤੁਸੀਂ ਕੰਮ ਤੇ ਲਾਤਾ। ਸ਼ਾਮ ਦੋ ਵਾਰੀ ਫਿਰ ਬਾਇਓਮੈਟ੍ਰਿਕ ਹੋਏਗਾ। ਸੋ ਟੈਕਨੋਲੋਜੀ ਹੈਗੀ ਹੈ ਤੇ ਉਹਦਾ ਉਹਦਾ ਯੂਜ਼ ਕਰਨਾ ਸਾਡਾ ਫਰਜ਼ ਬਣਦਾ। ਅਸੀਂ ਕਰਪਸ਼ਨ ਨੂੰ ਰੋਕਣਾ ਚਾਹੁੰਦੇ ਹਾਂ, ਇਹ ਕਰਪਸ਼ਨ ਨੂੰ ਬੜਾਵਾ ਦੇਣਾ ਚਾਹੁੰਦੇ ਆ। ਅਸੀਂ ਕਰਪਸ਼ਨ ਰੋਕਣਾ ਚਾਹੁੰਦੇ ਹਾਂ ਔਰ ਸਹੀ ਬੰਦੇ ਨੂੰ ਉਹਦਾ ਹੱਕ ਮਿਲੇ, ਸਾਡੇ ਅਸੀਂ ਇਸ ਵਾਸਤੇ ਕੰਮ ਕਰ ਰਹੇ ਹਾਂ।
ਬਹੁਤ ਬਹੁਤ ਧੰਨਵਾਦ, thank you.
Thank you ਜੀ।
Please join us for lunch.